ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੇ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਟੈਸਟ ਲੈ ਕੇ। ਅੱਜ ਆਪਾਂ ਲੈਣ ਜਾ ਰਹੇ ਹਾਂ ਜੀ Punjabi grammar ਦਾ ਟੈਸਟ, ਜਿਸ ਦੇ ਵਿੱਚ ਹੋਣਗੇ ਜੀ ਵੀਹ question, top twenty best M C Q ਆਪਾਂ ਜਿਹੜਾ ਕਵਰ ਕਰਨ ਜਾ ਰਹੇ ਹਾਂ। ਵੀਹ ਦੇ ਵਿੱਚੋਂ ਤੁਹਾਡੇ ਕਿੰਨੇ ਕੁਐਸਚਨ ਸਹੀ ਹੁੰਦੇ ਨੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਹੈ। ਕਲੀਅਰ ਹੈ ਜੀ? ਤਾਂ ਆਓ ਟੈਸਟ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਪੰਜਾਬੀ ਧੁਨੀਆਂ ਨੂੰ ਕਿੰਨੇ ਆਧਾਰਾਂ ਤੇ ਵੰਡਿਆ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਤਿੰਨ, ਚਾਰ, ਦੋ ਜਾਂ ਫਿਰ ਅੱਠ। ਜਿਹੜੀਆਂ ਪੰਜਾਬੀ ਧੁਨੀਆਂ ਨੇ ਉਹਨੂੰ ਕਿੰਨੇ ਆਧਾਰਾਂ ਤੇ ਵੰਡਿਆ ਜਾਂਦਾ ਹੈ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਦੋ। ਦੋ ਆਧਾਰਾਂ ਤੇ ਵੰਡਿਆ ਜਾਂਦਾ ਹੈ ਜੀ। ਕਿਹੜੇ ਕਿਹੜੇ ਆਧਾਰਾਂ ਤੇ? ਖੰਡੀ ਅਤੇ ਅਖੰਡੀ। ਦੋ ਤਰ੍ਹਾਂ ਦੀਆਂ ਧੁਨੀਆਂ ਦੇ ਆਧਾਰ ਤੇ ਆਪਾਂ ਜਿਹੜਾ ਵੰਡ ਸਕਦੇ ਹਾਂ ਪੰਜਾਬੀ ਧੁਨੀਆਂ ਨੂੰ, ਖੰਡੀ ਧੁਨੀਆਂ ਅਤੇ ਅਖੰਡੀ ਧੁਨੀਆਂ। ਤਾਂ ਆਪਸ਼ਨ ਨੰਬਰ ਥਰਡ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ। ਵਧਦੇ ਹਾਂ ਸੈਕਿੰਡ ਕੁਐਸਚਨ ਵੱਲ। ਸੈਕਿੰਡ ਕੁਐਸਚਨ ਹੈ ਆਪਣੇ ਕੋਲ, ਕਿਹੜੀਆਂ ਧੁਨੀਆਂ ਸ਼ਬਦਾਂ ਵਿੱਚ ਸੁਤੰਤਰ ਤੌਰ ਤੇ ਵਿਚਰਨ ਦੇ ਸਮਰੱਥ ਹੁੰਦੀਆਂ ਹਨ? ਯਾਨੀ ਉਹ ਕਿਹੜੀਆਂ ਧੁਨੀਆਂ ਨੇ ਜਿਹੜੀ ਕਿ ਬਿਨਾਂ ਕਿਸੇ ਉਹਦੇ ਹੈਲਪ ਦੇ, ਬਿਨਾਂ ਕਿਸੇ ਕਿਸੇ ਉਹਨੂੰ ਲਗਾਖਰ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਉਹਨੂੰ ਲੋੜ ਨਹੀਂ, ਉਹ ਆਪਣੇ ਆਪ ਸੁਤੰਤਰ ਤੌਰ 'ਤੇ ਜਿਹੜੀ ਆ ਸਮਰੱਥ ਹੁੰਦੀ ਹੈ ਵਿਚਰਨ 'ਤੇ। ਕਿਹੜੀਆਂ ਧੁਨੀਆਂ ਨੇ ਉਹ? ਸਵਰ ਨੇ, ਖੰਡੀ ਧੁਨੀਆਂ ਨੇ, ਅਖੰਡੀ ਧੁਨੀਆਂ ਨੇ ਜਾਂ ਫਿਰ ਸਵਰਵਾਹਕ ਹੈ? ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਵੀਡੀਓ ਨੂੰ ਰੋਕ ਕੇ ਤੁਸੀਂ ਆਨਸਰ ਜਿਹੜਾ ਆਪਣਾ ਚੂਜ਼ ਕਰ ਸਕਦੇ ਹੋ। ਦੁਬਾਰਾ ਰਿਪੀਟ ਕਰ ਰਹੀ ਹਾਂ ਕੁਐਸਚਨ, ਕਿਹੜੀਆਂ ਧੁਨੀਆਂ ਸ਼ਬਦਾਂ ਵਿੱਚ ਸੁਤੰਤਰ ਤੌਰ 'ਤੇ ਵਿਚਰਨ ਦੇ ਸਮਰੱਥ ਹੁੰਦੀਆਂ ਹਨ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ ਸੈਕਿੰਡ, ਖੰਡੀ ਧੁਨੀਆਂ। ਠੀਕ ਹੈ, ਖੰਡੀ ਧੁਨੀਆਂ ਜਿਹੜੀਆਂ ਨੇ ਉਹ ਸੁਤੰਤਰ ਰੂਪ ਵਿੱਚ ਹੁੰਦੀਆਂ ਨੇ, ਜਦ ਕਿ ਅਖੰਡੀ ਧੁਨੀਆਂ ਨੂੰ ਜਿਹੜੀ ਆ ਉਹ ਲੋੜ ਪੈਂਦੀ ਹੈ। ਠੀਕ ਹੈ, ਤਾਂ ਸੈਕਿੰਡ ਆਪਸ਼ਨ ਦਾ, ਸੈਕਿੰਡ ਕੁਐਸਚਨ ਦਾ ਜਿਹੜਾ ਸਹੀ ਆਨਸਰ ਹੈ ਉਹ ਸੈਕਿੰਡ ਆਪਸ਼ਨ ਹੈ, ਖੰਡੀ ਧੁਨੀਆਂ। ਵਧਦੇ ਹਾਂ ਜੀ ਥਰਡ ਕੁਐਸਚਨ ਵੱਲ। ਥਰਡ ਕੁਐਸਚਨ ਹੈ, ਅਖੰਡੀ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? Very very important question. ਦੇਖੋ, ਖੰਡੀ ਅਤੇ ਅਖੰਡੀ ਧੁਨੀਆਂ ਦਾ ਮੈਂ ਇੱਕ ਅਲੱਗ ਤੋਂ ਪੂਰਾ ਚੈਪਟਰ ਕਵਰ ਕਰਾਇਆ ਸੀ, ਉਹਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਲਰੇਡੀ ਕਵਰ ਕਰਾਈਆਂ ਹੋਈਆਂ ਨੇ। ਠੀਕ ਹੈ, ਅਖੰਡੀ ਧੁਨੀਆਂ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਾਂਗੇ? ਤਿੰਨ, ਚਾਰ, ਪੰਜ ਜਾਂ ਫਿਰ ਛੇ। ਤਾਂ ਕੀ ਹੋ ਸਕਦਾ ਜੀ ਇਹਦਾ ਰਾਈਟ ਆਨਸਰ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ ਸੈਕਿੰਡ, ਚਾਰ। ਠੀਕ ਹੈ, ਚਾਰ ਭਾਗਾਂ ਦੇ ਵਿੱਚ ਅਖੰਡੀ ਧੁਨੀਆਂ ਨੂੰ ਵੰਡਾਂਗੇ। ਕਿਹੜੀ ਕਿਹੜੀ ਜੀ? ਨਾਸਿਕਤਾ, ਸੁਰ, ਬਲ ਅਤੇ ਸੰਗਮ। ਜਿਵੇਂ ਤੁਹਾਨੂੰ ਦੱਸਿਆ ਕਿ ਖੰਡੀ ਧੁਨੀਆਂ ਦੇ ਵਿੱਚ ਕਿਹੜੀ ਚੀਜ਼ ਆਉਂਦੀ ਹੈ, ਅਖੰਡੀ ਧੁਨੀਆਂ ਦੇ ਵਿੱਚ ਕਿਹੜੀ ਚੀਜ਼ ਆਉਂਦੀ ਹੈ, ਹਨਾ? ਤਾਂ ਆਪਾਂ ਨੇ ਪੜ੍ਹਿਆ ਸੀ ਵੀ ਜਿਹੜੀਆਂ ਖੰਡੀ ਧੁਨੀਆਂ ਨੇ ਉਹਨੂੰ ਚਾਰ ਚੀਜ਼ਾਂ ਦੇ ਵਿੱਚ ਆਉਂਦੀਆਂ ਨੇ ਉਹ, ਨਾਸਿਕਤਾ ਹੁੰਦੀ ਹੈ ਇਹਦੇ ਵਿੱਚ, ਸੁਰ, ਬਲ, ਸੰਗਮ। ਤਾਂ ਇਹ ਚਾਰ ਭਾਗਾਂ ਦੇ ਵਿੱਚ ਵੰਡੀ ਜਾਂਦੀ ਹੈ ਅਖੰਡੀ ਧੁਨੀ। ਠੀਕ ਹੈ, ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ ਸੈਕਿੰਡ, ਯਾਨੀ ਚਾਰ ਭਾਗ। ਤਾਂ ਵਧਦੇ ਹਾਂ ਹੁਣ ਆਪਾਂ ਨੈਕਸਟ ਕੁਐਸਚਨ ਵੱਲ। ਕੁਐਸਚਨ ਨੰਬਰ ਫੋਰਥ ਹੈ ਆਪਣੇ ਕੋਲ, ਦੂਹਰੀ ਆਵਾਜ਼ ਦੇ ਲਈ ਕਿਹੜੇ ਲਗਾਖਰ ਦੀ ਵਰਤੋਂ ਹੁੰਦੀ ਹੈ? ਦੂਹਰੀ ਯਾਨੀ ਡਬਲ। ਠੀਕ ਹੈ, ਜਦੋਂ ਆਪਾਂ ਨੇ ਕਿਸੇ ਆਵਾਜ਼ ਨੂੰ ਡਬਲ ਕਰਕੇ ਬੋਲਣਾ ਹੋਵੇ, ਯਾਨੀ ਦੁੱਗਣੀ ਵਾਰ ਬੋਲਣਾ ਹੋਵੇ, ਤਾਂ ਆਪਾਂ ਇਹਨਾਂ ਵਿੱਚੋਂ ਕਿਹੜੇ ਲਗਾਖਰ ਦੀ ਵਰਤੋਂ ਕਰਾਂਗੇ? ਟਿੱਪੀ ਦੀ ਕਰਾਂਗੇ, ਬਿੰਦੀ, ਅੱਧਕ ਜਾਂ ਫਿਰ ਲਗਾਖਰ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਕਿਹੜਾ ਹੈ ਜਿਸ ਦਾ ਸਹੀ ਆਨਸਰ?
ਤਾਂ ਇਹਦਾ ਰਾਈਟ ਆਨਸਰ ਹੈ ਜੀ ਅੱਧਕ, ਠੀਕ ਹੈ। ਜਦੋਂ ਆਪਾਂ ਨੇ ਕਿਸੇ ਅੱਖਰ ਦੇ ਵਿੱਚ, ਮੰਨ ਲਓ ਕਿਸੇ ਆਵਾਜ਼ ਨੂੰ ਆਪਾਂ ਨੇ ਡਬਲ ਕਰਕੇ ਬੋਲਣਾ ਹੈ, ਦੁੱਗਣੀ ਆਵਾਜ਼ ਦੇ ਵਿੱਚ ਬੋਲਣਾ ਹੈ, ਤਾਂ ਆਪਾਂ ਅੱਧਕ ਦੀ ਵਰਤੋਂ ਕਰਦੇ ਹਾਂ, ਠੀਕ ਹੈ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਅੱਧਕ। ਅਗਲਾ ਕੁਐਸਚਨ, ਫਿਫਥ ਕੁਐਸਚਨ ਹੈ ਆਪਣੇ ਕੋਲ, ਕਿਹੜਾ ਸਵਰ ਮੁਕਤਾ ਆਉਂਦਾ ਹੈ? ਯਾਨੀ ਮੁਕਤਾ ਕਿਹੜਾ ਹੈ ਇਹਨਾਂ ਵਿੱਚੋਂ, ਠੀਕ ਹੈ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਊੜਾ, ਈੜੀ, ਹਾਹਾ, ਆੜਾ। ਐਂ ਕਹਿ ਲਓ ਮੁਕਤਾ ਦਾ ਚਿੰਨ੍ਹ ਵੀ ਤੁਸੀਂ ਕਹਿ ਸਕਦੇ ਹੋ, ਠੀਕ ਹੈ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫੋਰਥ, ਆੜਾ, ਠੀਕ ਹੈ। ਮੁਕਤਾ ਨੂੰ ਹਮੇਸ਼ਾ ਆਪਾਂ ਆੜੇ ਦੇ ਅਕੋਰਡਿੰਗ ਲੈ ਕੇ ਚੱਲਦੇ ਹਾਂ ਜੀ, ਤਾਂ ਆਪਸ਼ਨ ਨੰਬਰ ਫੋਰਥ ਇਸ ਦਾ ਸਹੀ ਆਨਸਰ ਹੈ। ਨੈਕਸਟ ਕੁਐਸਚਨ ਵਧਦੇ ਹਾਂ। ਕੁਐਸਚਨ ਨੰਬਰ ਹੈਗਾ ਆਪਣੇ ਕੋਲ ਸਿਕਸ, ਸਰਕਵੇਂ ਵਿਅੰਜਨ ਕਿਹੜੇ ਹੁੰਦੇ ਹਨ? ਸਰਕਵੇਂ, ਠੀਕ ਹੈ, ਸਰਕਵੇਂ ਵਿਅੰਜਨ ਦੱਸੋ ਜੀ ਕਿਹੜੇ ਹੁੰਦੇ ਨੇ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਧਿਆਨ ਨਾਲ ਤੁਸੀਂ ਰੋਕ ਕੇ ਵੀਡੀਓ ਨੂੰ ਆਪਦਾ ਆਨਸਰ ਚੂਜ਼ ਕਰ ਸਕਦੇ ਹੋ ਜੀ। ਸਰਕਵੇਂ ਵਿਅੰਜਨ, ਤਾਂ ਇਹਦਾ ਰਾਈਟ ਆਨਸਰ ਹੈ ਜੀ ਕੁਐਸਚਨ ਨੰਬਰ ਸਿਕਸਥ ਦਾ ਆਪਸ਼ਨ ਨੰਬਰ ਸੈਕਿੰਡ, ਯਈਆ ਅਤੇ ਵਾਵਾ, ਠੀਕ ਹੈ। ਯਈਆ ਅਤੇ ਵਾਵਾ ਕੀ ਨੇ? ਸਰਕਵੇਂ ਵਿਅੰਜਨ ਨੇ। ਇਹਨੂੰ ਕਾਪੀ ਤੇ ਨੋਟ ਕਰ ਲਿਓ ਜੀ, ਠੀਕ ਹੈ। ਸਰਕਵੇਂ ਯਾਨੀ ਦੇਖੋ ਉਹ ਵਾਲੇ ਵਿਅੰਜਨ ਇਹ ਜਿਹੜੇ ਨਾ ਤਾਂ ਕਦੇ ਸਵਰ ਦਾ ਹੀ ਕੰਮ ਕਰਦੇ ਨੇ ਨਾ ਵਿਅੰਜਨ ਦਾ, ਠੀਕ ਹੈ। ਕਦੇ ਕਦੇ ਸਵਰ ਬਣ ਜਾਂਦੇ ਨੇ, ਕਦੇ ਕਦੇ ਵਿਅੰਜਨ ਦਾ ਕੰਮ ਕਰਦੇ ਨੇ ਇਹ, ਯਾਨੀ ਇਹ ਇੱਕ ਪਾਸੇ ਵਾਲੀ ਕੰਮ ਨਹੀਂ ਕਰਦੇ ਹੈਗੇ। ਕਦੇ ਕੀ ਕਰਦੇ ਨੇ? ਸਵਰ ਬਣ ਜਾਂਦੇ ਨੇ, ਕਦੇ ਵਿਅੰਜਨ ਬਣ ਜਾਂਦੇ ਨੇ, ਤਾਂ ਹੀ ਇਹਨਾਂ ਨੂੰ ਅਰਧ ਸਵਰ ਵੀ ਆਪਾਂ ਕਹਿ ਦਿੰਦੇ ਹਾਂ, ਠੀਕ ਹੈ। ਤਾਂ ਇਹਨਾਂ ਸਰਕਵੇਂ ਵਿਅੰਜਨ ਨੂੰ ਯਾਦ ਕਰਨ ਦੀ ਟ੍ਰਿਕ ਹੈ ਵਾਯੂ, ਠੀਕ ਹੈ। ਵਾਯੂ ਯਾਨੀ ਵਾਵਾ ਤੇ ਯਈਆ, ਇਹ ਦੋਨੋਂ ਜਿਹੜੇ ਵਿਅੰਜਨ ਕਾਹਦੇ ਨੇ? ਸਰਕਵੇਂ ਵਿਅੰਜਨ ਨੇ। ਇਹ ਕਦੇ ਸਵਰ ਦਾ ਰੂਪ ਲੈ ਲੈਂਦੇ ਨੇ, ਕਦੇ ਵਿਅੰਜਨ ਦਾ, ਠੀਕ ਹੈ। ਤਾਂ ਆਪਸ਼ਨ ਨੰਬਰ ਸੈਕਿੰਡ ਇਸ ਦਾ ਸਹੀ ਆਨਸਰ ਹੈ। ਕੁਐਸਚਨ ਨੰਬਰ ਸੱਤਵਾਂ ਆਪਣੇ ਕੋਲ, ਖਹਿਵਾਂ ਵਿਅੰਜਨ ਦੱਸੋ। ਖਹਿਵਾਂ, ਖਹਿਵਾਂ ਵਿਅੰਜਨ ਕਿਹੜਾ ਹੁੰਦਾ ਹੈ ਜੀ? ਕੁਐਸਚਨ ਹੋ ਸਕਦਾ ਤੁਹਾਨੂੰ ਥੋੜ੍ਹੇ ਜਿਹੇ ਟਫ ਦੇਖਣ ਨੂੰ ਮਿਲਣ, ਲੇਕਿਨ ਫਿਰ ਵੀ ਤੁਸੀਂ ਇਹਨੂੰ ਜਿਹੜਾ ਹੈ ਕੋਸ਼ਿਸ਼ ਕਰੋ ਜੀ ਸੋਲਵ ਕਰਨ ਦੀ, ਠੀਕ ਹੈ। ਚਾਰ ਆਪਸ਼ਨ ਤੁਹਾਡੇ ਕੋਲ ਸਾਹਮਣੇ ਨੇ, ਨਾਲ ਨਾਲ ਆਪਣੇ ਆਨਸਰ ਮੈਚ ਕਰੀ ਜਾਇਓ ਕਿ ਤੁਹਾਡੇ ਕਿੰਨੇ ਕੁਐਸਚਨ ਜਿਹੜੇ ਨੇ ਉਹ ਸਹੀ ਹੋ ਰਹੇ ਨੇ। ਤਾਂ ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਖਹਿਵਾਂ ਵਿਅੰਜਨ ਪੁੱਛਿਆ ਹੈ ਜੀ, ਖਹਿਵਾਂ ਵਿਅੰਜਨ ਕਿਹੜਾ ਹੁੰਦਾ ਹੈ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ ਫੋਰਥ, ਸ਼ਸ਼ਾ, ਸੱਸਾ, ਹਾਹਾ। ਇਹ ਚਾਰੋਂ ਕੀ ਨੇ? ਖਹਿਵੇਂ ਵਿਅੰਜਨ ਨੇ, ਠੀਕ ਹੈ। ਖਹਿਵਾਂ ਵਿਅੰਜਨ ਕਿਹੜਾ ਹੁੰਦਾ ਜੀ? ਸ਼ਸ਼ਾ, ਸੱਸਾ, ਹਾਹਾ। ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਫੋਰਥ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ ਅੱਠਵਾਂ, ਪਾਸੇਦਾਰ ਵਿਅੰਜਨ ਦੱਸੋ। ਪਾਸੇਦਾਰ ਵਿਅੰਜਨ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ, ਇਹ ਆ ਸਕਦਾ ਐਗਜ਼ਾਮ ਦੇ ਵਿੱਚ। ਪਾਸੇਦਾਰ ਵਿਅੰਜਨ ਕਿਹੜਾ ਹੁੰਦਾ ਹੈ? ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਧਿਆਨ ਦੇ ਨਾਲ ਤੁਸੀਂ ਆਨਸਰ ਚੂਜ਼ ਕਰ ਸਕਦੇ ਹੋ। ਤਾਂ ਇਹਦਾ ਸਹੀ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ ਥਰਡ, ਠੀਕ ਹੈ, ਲੱਲੇ ਪੈਰ ਬਿੰਦੀ ਤੇ ਆਪਣੇ ਕੋਲ ਸਿੰਪਲ ਲੱਲਾ, ਠੀਕ ਹੈ। ਇਹ ਦੋਨੋਂ ਜਿਹੜੇ ਨੇ ਇਸਦੇ ਕਿਹੜੇ ਵਿਅੰਜਨ ਨੇ? ਪਾਸੇਦਾਰ ਵਿਅੰਜਨ, ਯਾਨੀ ਇਹ ਵਰਣਮਾਲਾ ਦੇ ਵਿੱਚ ਇੱਕ ਪਾਸੇ ਪਏ ਰਹਿੰਦੇ ਨੇ, ਤਾਂ ਕਰਕੇ ਇਹਨਾਂ ਨੂੰ ਪਾਸੇਦਾਰ ਵਿਅੰਜਨ ਆਪਾਂ ਕਹਿ ਦਿੰਦੇ ਹੁੰਦੇ ਹਾਂ। ਆਪਸ਼ਨ ਨੰਬਰ ਥਰਡ ਇਸ ਦਾ ਸਹੀ ਆਨਸਰ ਹੈ। ਕੁਐਸਚਨ ਨੰਬਰ ਨਾਈਨਥ ਦੇਖਦੇ ਹਾਂ ਆਪਾਂ, ਫਟਕਵਾਂ ਵਿਅੰਜਨ ਕਿਹੜਾ ਹੁੰਦਾ ਹੈ? ਫਟਕਵਾਂ, ਇਹ ਆਪਾਂ ਨੇ ਜਦੋਂ ਗ੍ਰਾਮਰ ਕਰੀ ਸੀਗੀ ਮੈਰਾਥਨ ਕਲਾਸ, ਉਸ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਫਟਕਵਾਂ ਵਿਅੰਜਨ ਕਿਹੜਾ ਹੁੰਦਾ ਹੈ ਜੀ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਅੜਾੜਾ। ਅੜਾੜੇ ਨੂੰ ਕਿਹੜਾ ਵਿਅੰਜਨ ਕਹਿੰਦੇ ਆ ਜੀ ਆਪਾਂ? ਫਟਕਵਾਂ ਵਿਅੰਜਨ ਕਹਿ ਦਿੰਦੇ ਹਾਂ, ਠੀਕ ਹੈ। ਟੈਂਥ ਕੁਐਸਚਨ ਵੱਲ ਵਧਦੇ ਹਾਂ ਜੀ।
ਟੈਂਥ ਕੁਐਸਚਨ ਆਪਣੇ ਕੋਲ, ਵਿਅੰਜਨ ਨੇੜਤਾ ਕਿਸ ਨੂੰ ਕਹਿੰਦੇ ਹਨ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ। ਵਿਅੰਜਨ ਨੇੜਤਾ ਕਿਹਨੂੰ ਕਹਾਂਗੇ ਆਪਾਂ? ਫਸਟ ਆਪਸ਼ਨ ਹੈ ਜਦੋਂ ਦੋ ਵਿਅੰਜਨ ਇਕੱਠੇ ਹੋਣ, ਸੈਕਿੰਡ ਹੈ ਜਦੋਂ ਇੱਕ ਵਿਅੰਜਨ ਦੋ ਵਾਰ ਆਵੇ, ਜਦੋਂ ਵਿਅੰਜਨ ਦੇ ਨਾਲ ਸਵਰ ਹੋਵੇ, ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕਿਹੜਾ ਹੋਊਗਾ ਜੀ ਇਹਦਾ ਰਾਈਟ ਆਨਸਰ? ਵੀਡੀਓ ਨੂੰ ਰੋਕ ਕੇ ਤੁਸੀਂ ਆਨਸਰ ਚੂਜ਼ ਕਰ ਸਕਦੇ ਹੋ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਜਦੋਂ ਦੋ ਵਿਅੰਜਨ ਇਕੱਠੇ ਹੋਣ। ਇੱਥੇ ਆਨਸਰ ਸਹੀ ਕਰ ਲਿਓ ਜੀ, ਠੀਕ ਹੈ। ਇੱਥੇ ਦੋ ਦੀ ਬਜਾਏ ਇੱਕ ਆਪਸ਼ਨ ਲਿਖ ਲਿਓ। ਜਦੋਂ ਦੋ ਵਿਅੰਜਨ ਇਕੱਠੇ ਹੁੰਦੇ ਨੇ, ਉਹਨੂੰ ਆਪਾਂ ਵਿਅੰਜਨ ਨੇੜ ਨੇੜਤਾ ਕਹਿ ਦਿੰਦੇ ਹਾਂ। ਜਿਵੇਂ ਦੇਖੋ ਪੋਰਸ, ਪੋਰਸ ਦੇ ਵਿੱਚ ਪੱਪਾ ਵਿਅੰਜਨ ਹੈ, ਰਾਰਾ ਵੀ ਵਿਅੰਜਨ ਹੈ ਅਤੇ ਸੱਸਾ ਵੀ ਵਿਅੰਜਨ ਹੈ, ਤਾਂ ਇਹ ਕੀ ਹੋ ਗਿਆ? ਪੋਰਸ। ਤਾਂ ਇਹ ਵਿਅੰਜਨ ਨੇੜਤਾ ਹੈ, ਠੀਕ ਹੈ। ਅਨਾਰ ਦੇ ਵਿੱਚ ਨੰਨਾ ਅਤੇ ਰਾਰਾ ਦੋਨੋਂ ਵਿਅੰਜਨ ਨੇ, ਠੀਕ ਹੈ। ਤਾਂ ਇਹ ਕੀ ਹੈ? ਵਿਅੰਜਨ ਨੇੜਤਾ, ਯਾਨੀ ਜਦੋਂ ਦੋ ਵਿਅੰਜਨ ਇਕੱਠੇ ਹੋਣ, ਉਹਨਾਂ ਨੂੰ ਆਪਾਂ ਵਿਅੰਜਨ ਨੇੜਤਾ ਕਹਿ ਦਿੰਦੇ ਹਾਂ। ਆਪਸ਼ਨ ਨੰਬਰ ਫਸਟ ਇਸ ਦਾ ਸਹੀ ਆਨਸਰ ਹੈ। ਕੁਐਸਚਨ ਨੰਬਰ ਗਿਆਰ੍ਹਵਾਂ ਆਪਣੇ ਕੋਲ, ਪਾਸ ਉਹੀ ਹੁੰਦਾ ਹੈ ਜੋ ਮਿਹਨਤ ਕਰਦਾ ਹੈ। ਇਹ ਕਿਸ ਪ੍ਰਕਾਰ ਦਾ ਵਾਕ ਹੈ? ਵਾਕ ਦੀ ਕਿਸਮ ਦੱਸਣੀ ਹੈ। ਆਪਸ਼ਨ ਫੋਰ ਚਾਰ ਤੁਹਾਡੇ ਸਾਹਮਣੇ ਨੇ, ਸਧਾਰਨ ਵਾਕ, ਸੰਯੁਕਤ ਵਾਕ, ਮਿਸ਼ਰਤ ਵਾਕ ਜਾਂ ਫਿਰ ਅਸਧਾਰਨ ਵਾਕ। ਤਾਂ ਕੀ ਹੋ ਸਕਦਾ ਜਿਹਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ ਥਰਡ, ਮਿਸ਼ਰਤ ਵਾਕ, ਠੀਕ ਹੈ। ਹੁਣ ਦੇਖੋ, ਸਧਾਰਨ ਦੇ ਵਿੱਚ ਤਾਂ ਸਿਰਫ ਇੱਕ ਕਿਰਿਆ ਹੁੰਦੀ ਹੈ, ਠੀਕ ਹੈ। ਸੰਯੁਕਤ ਵਿੱਚ ਦੋ ਵਾਕ ਜੋੜੇ ਹੁੰਦੇ ਨੇ ਤੇ ਦੇ ਨਾਲ ਜਾਂ ਅਤੇ ਦੇ ਨਾਲ, ਠੀਕ ਹੈ। ਮਿਸ਼ਰਤ ਕੀ ਹੁੰਦਾ? ਮਿਸ਼ਰਤ ਹੁੰਦਾ ਜਿਹੜਾ ਅਧੂਰਾ ਹੋਵੇ, ਯਾਨੀ ਫਸਟ ਵਾਲਾ ਦੂਜੇ 'ਤੇ ਡਿਪੈਂਡ ਕਰਦਾ ਹੋਵੇ, ਠੀਕ ਹੈ। ਹੁਣ ਦੇਖੋ, ਮੰਨ ਲਓ ਜੇ ਹੈ ਤੱਕ ਆਪਾਂ ਪੜ੍ਹੀਏ, ਪਾਸ ਉਹੀ ਹੁੰਦਾ ਹੈ, ਇੱਥੇ ਤੱਕ ਵਾਕ ਅਧੂਰਾ ਏ, ਆਪਾਂ ਨੂੰ ਨਹੀਂ ਪਤਾ ਵੀ ਕੌਣ ਹੁੰਦਾ ਏ। ਜਦੋਂ ਆਪਾਂ ਅੱਗੇ ਪੜਾਂਗੇ ਜੋ ਮਿਹਨਤ ਕਰਦਾ ਹੈ, ਤਾਂ ਇਹ ਪੂਰਾ ਹੋ ਜਾਊਗਾ, ਠੀਕ ਹੈ। ਤਾਂ ਇਹ ਕਿਹੜਾ ਵਾਕ ਹੈ ਜੀ? ਮਿਸ਼ਰਤ ਵਾਕ ਹੈ। ਆਪਸ਼ਨ ਨੰਬਰ ਥਰਡ ਇਸ ਦਾ ਸਹੀ ਆਨਸਰ ਹੈ। ਕੁਐਸਚਨ ਨੰਬਰ ਬਾਰ੍ਹਵੇਂ ਵੱਲ ਵਧਦੇ ਹਾਂ ਜੀ ਆਪਾਂ। ਬਾਰ੍ਹਵਾਂ ਕੁਐਸਚਨ ਹੈ, ਪੰਜਾਬੀ ਦੇ ਲਘੂ ਸਵਰ ਕਿੰਨੇ ਹਨ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ। ਚਾਰ ਆਪਸ਼ਨਾਂ ਤੁਹਾਡੇ ਸਾਹਮਣੇ ਨੇ। ਲਘੂ ਸਵਰ ਕਿੰਨੇ ਹਨ? ਤਿੰਨ ਨੇ ਜੀ, ਛੇ ਨੇ, ਅੱਠ ਨੇ, ਦੋ ਨੇ। ਕਿੰਨੇ ਨੇ ਪੰਜਾਬੀ ਦੇ ਲਘੂ ਸਵਰ? ਤਾਂ ਇਹਦਾ ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਤਿੰਨ ਨੇ। ਕਿਹੜੇ ਕਿਹੜੇ ਨੇ ਜੀ? ਆੜਾ ਹੈ, ਠੀਕ ਹੈ, ਈ ਹੈ, ਈੜੀ ਨੂੰ ਸਿਹਾਰੀ ਤੇ ਊੜੇ ਨੂੰ ਔਂਕੜ, ਇਹ ਤਿੰਨ ਨੇ। ਇਹਨਾਂ ਨੂੰ ਹਰਸਵ ਸਵਰ ਵੀ ਆਪਾਂ ਕਹਿ ਦਿੰਦੇ ਹੁੰਦੇ ਹਾਂ। ਕਿੰਨੇ ਲਘੂ ਸਵਰ ਨੇ? ਤਿੰਨ ਨੇ ਜੀ। ਕਿਹੜੇ ਕਿਹੜੇ ਨੇ? ਆੜਾ, ਈ, ਊ, ਇਹਨਾਂ ਨੂੰ ਹਰਸਵ ਸਵਰ ਵੀ ਕਹਿ ਦਿੰਦੇ ਹਾਂ। ਇੱਕ ਗੱਲ ਯਾਦ ਰੱਖਿਓ, ਜਿਹੜੇ ਊੜੇ ਨੂੰ ਔਂਕੜ ਹੈ, ਹੈ ਨਾ, ਤਾਂ ਉੱਥੇ ਤੁਹਾਨੂੰ ਦੁਲੰਕੜ ਵੀ ਦੇਖਣ ਨੂੰ ਮਿਲ ਸਕਦਾ, ਈੜੀ ਨੂੰ ਬਿਹਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ। ਤਾਂ ਤੁਸੀਂ ਉਲਝਣਾ ਨਹੀਂ ਹੈਗਾ, ਗਲਤ ਨਹੀਂ ਕਰਨਾ ਆਨਸਰ, ਧਿਆਨ ਦੇ ਨਾਲ ਤੁਸੀਂ ਇਹਨਾਂ ਨੂੰ ਸਮਝ ਲਿਓ। ਸਿਹਾਰੀ ਵਾਲੀ ਈੜੀ ਤੇ ਔਂਕੜ ਵਾਲਾ ਊੜਾ ਤੇ ਆੜਾ, ਇਹ ਤਿੰਨ ਜਿਹੜੇ ਨੇ ਲਘੂ ਸਵਰ ਨੇ ਪੰਜਾਬੀ ਦੇ, ਜਿਨ੍ਹਾਂ ਨੂੰ ਆਪਾਂ ਹਰਸਵ ਸਵਰ ਕਹਾਂਗੇ। ਵਧਦੇ ਹਾਂ ਕੁਐਸਚਨ ਨੰਬਰ ਤੇਰਾਂ ਵੱਲ। ਕੁਐਸਚਨ ਨੰਬਰ ਤੇਰਾਂ ਆਪਣੇ ਕੋਲ, ਉਚਾਰਨ ਵਿਧੀ ਦੇ ਆਧਾਰ 'ਤੇ ਉੱਚੇ ਸਵਰ ਕਿਹੜੇ ਹਨ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ। ਉਚਾਰਨ ਵਿਧੀ, ਯਾਨੀ ਜਦੋਂ ਆਪਾਂ ਉਚਾਰਦੇ ਹਾਂ, ਪ੍ਰੋਨੰਸੀਏਸ਼ਨ ਕਰਦੇ ਹਾਂ, ਤਾਂ ਉਹਦੇ ਅਕੋਰਡਿੰਗ ਉੱਚੇ ਸਵਰ ਕਿਹੜੇ ਹਨ ਪੰਜਾਬੀ ਦੇ? ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਕਿਹੜੇ ਹੋ ਸਕਦੇ ਨੇ ਜੀ? ਵੀਡੀਓ ਨੂੰ ਰੋਕ ਕੇ ਤੁਸੀਂ ਆਨਸਰ ਚੂਜ਼ ਕਰ ਸਕਦੇ ਹੋ ਆਪਣਾ।
ਤਾਂ ਇਹਦਾ ਸਹੀ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ ਏ ਵਾਲਾ, ਥਰਡ, ਠੀਕ ਹੈ। ਹੁਣ ਦੇਖੋ, ਜਿਹੜੇ ਆਪਣੇ ਕੋਲ ਲਘੂ ਸਵਰ ਸੀ ਜਾਂ ਜਿਹਨੂੰ ਆਪਾਂ ਹਰਸਵ ਸਵਰ ਕਹਿ ਰਹੇ ਸੀ, ਉਹ ਆਪਣੇ ਕੋਲ ਈੜੀ ਤੇ ਊੜੇ ਨੂੰ ਔਂਕੜ ਸੀ, ਹੈ ਨਾ। ਲੈ ਇਹਨਾਂ ਨੂੰ ਆਪਾਂ ਨੀਵੇਂ ਸਵਰ ਕਹਿ ਦਿੰਦੇ ਹਾਂ ਇਹਨਾਂ ਦੋਹਾਂ ਨੂੰ, ਆੜੇ ਨੂੰ ਨਹੀਂ ਗਿਣ ਰਹੇ ਆਪਾਂ ਫਿਲਹਾਲ, ਠੀਕ ਹੈ। ਤੇ ਉੱਚੇ ਸਵਰ ਕਿਹੜੇ ਹੋ ਗਏ? ਉੱਚੇ ਸਵਰ ਹੋ ਗਏ ਜਿਹੜੇ ਇਹਨਾਂ ਦਾ ਡਬਲ ਹੈ। ਜਿਵੇਂ ਈੜੀ ਨੂੰ ਸਿਹਾਰੀ ਕੀ ਸੀ? ਨੀਵਾਂ ਸਵਰ। ਊੜੇ ਨੂੰ ਔਂਕੜ ਕੀ ਸੀ? ਨੀਵਾਂ ਸਵਰ। ਤਾਂ ਈੜੀ ਦਾ ਉਲਟਾ, ਇਹਦਾ ਉਲਟਾ ਕੀ ਹੋ ਗਿਆ? ਈੜੀ ਨੂੰ ਬਿਹਾਰੀ ਕੀ ਹੋ ਗਿਆ? ਉੱਚਾ ਸਵਰ। ਊੜੇ ਦਾ ਉਲਟਾ ਕੀ ਹੋ ਗਿਆ? ਊੜੇ ਨੂੰ ਦੁਲੈਂਕੜ, ਇਹ ਕਿਹੜਾ ਹੋ ਗਿਆ? ਉੱਚਾ ਸਵਰ, ਠੀਕ ਹੈ। ਤਾਂ ਇਹਨੂੰ ਯਾਦ ਕਰ ਲਿਓ ਜੀ। ਉੱਚੇ ਸਵਰ ਕਿਹੜੇ ਨੇ? ਈੜੀ ਨੂੰ ਬਿਹਾਰੀ ਤੇ ਊੜੇ ਨੂੰ ਦੁਲੈਂਕੜ। ਜੇ ਆਪਾਂ ਨੀਵੇਂ ਸਵਰ ਦੀ ਗੱਲ ਕਰੀਏ ਤਾਂ ਈੜੀ ਨੂੰ ਸਿਹਾਰੀ ਤੇ ਊੜੇ ਨੂੰ ਔਂਕੜ। ਇਹ ਦੋਨੋਂ ਜਿਹੜਾ ਜ਼ਰੂਰ ਯਾਦ ਕਰ ਲਿਓ, ਠੀਕ ਹੈ। ਤਾਂ ਇਹਦਾ ਥਰਡ ਆਪਸ਼ਨ ਜਿਹੜਾ ਉਹ ਸਹੀ ਆਨਸਰ ਹੈ। ਇਹ ਦੋਨੋਂ ਕਿਹੜੇ ਨੇ ਆਪਣੇ ਕੋਲ? ਉਲਟੇ ਸਵਰ ਨੇ, ਠੀਕ ਹੈ, ਜਾਂ ਤੁਸੀਂ ਇਹਨੂੰ ਐਂ ਕਹਿ ਲਓ ਨੀਵੇਂ ਸਵਰ ਨੇ, ਤੇ ਇਹ ਵਾਲੇ ਜਿਹੜੇ ਨੇ ਉੱਚੇ ਸਵਰ ਨੇ, ਠੀਕ ਹੈ। ਵੱਧਦੇ ਹਾਂ ਜੀ ਕੁਐਸਚਨ ਨੰਬਰ ਫੋਰਟੀਨਥ ਵੱਲ। ਕੁਐਸਚਨ ਨੰਬਰ ਹੈ, ਜਿਸ ਕਿਰਿਆ ਵਿੱਚ ਕਰਮ ਨਾ ਹੋਵੇ ਉਹ ਕਿਹੜੀ ਕਿਰਿਆ ਹੁੰਦੀ ਹੈ? ਸਕਰਮਕ ਕਿਰਿਆ, ਅਕਰਮਕ ਕਿਰਿਆ, ਸਧਾਰਨ ਕਿਰਿਆ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕੀ ਹੋ ਸਕਦਾ ਜੀ ਇਹਦਾ ਸਹੀ ਆਨਸਰ? ਤਾਂ ਇਹਦਾ ਸਹੀ ਆਨਸਰ ਹੈ ਜੀ ਆਪਣੇ ਕੋਲ, ਜਿਸ ਦੇ ਵਿੱਚ ਕਰਮ ਨਾ ਹੋਵੇ ਉਹਨੂੰ ਆਪਾਂ ਅਕਰਮਕ ਕਿਰਿਆ ਕਹਿ ਦਿੰਦੇ ਹਾਂ। ਅ ਪਲੱਸ ਕਰਮ, ਤੁਸੀਂ ਇੱਥੋਂ ਸਮਝ ਸਕਦੇ ਹੋ। ਜਿਸ ਵਾਕ ਦੇ ਵਿੱਚ, ਜਿਸ ਕਿਰਿਆ ਦੇ ਵਿੱਚ ਕਰਮ ਨਾ ਹੋਵੇ ਉਹਨੂੰ ਆਪਾਂ ਅਕਰਮਕ ਕਿਰਿਆ ਕਹਾਂਗੇ, ਠੀਕ ਹੈ। ਆਪਸ਼ਨ ਨੰਬਰ ਸੈਕਿੰਡ ਇਸ ਦਾ ਸਹੀ ਆਨਸਰ ਹੈ। ਵੱਧਦੇ ਅਗਲੇ ਕੁਐਸਚਨ ਵੱਲ। ਅਗਲਾ ਕੁਐਸਚਨ ਹੈ, ਜਿਸ ਵਾਕ ਵਿੱਚ ਕਿਰਿਆ ਹੋਵੇ। ਤੁਸੀਂ ਇਹ ਮੰਨ ਕੇ ਚੱਲੋ ਇੱਥੇ ਜਿਸ ਵਾਕ ਵਿੱਚ ਕਰਮ ਹੋਵੇ, ਠੀਕ ਹੈ, ਇਹ ਇੱਦਾਂ ਟਾਈਪਿੰਗ ਮਿਸਟੇਕ ਹੈ ਥੋੜ੍ਹੀ ਜਿਹੀ, ਉਹਨੂੰ ਸਮਝ ਲਿਓ ਤੁਸੀਂ। ਜਿਸ ਵਾਕ ਵਿੱਚ ਕਰਮ ਹੋਵੇ ਉਹਨੂੰ ਆਪਾਂ ਕੀ ਕਹਾਂਗੇ? ਤਾਂ ਉਹ ਹੋਊਗਾ ਸਕਰਮਕ ਕਿਰਿਆ, ਠੀਕ ਹੈ। ਆਪਸ਼ਨ ਨੰਬਰ ਫਸਟ ਇਸ ਦਾ ਸਹੀ ਆਨਸਰ ਹੈ ਜੀ। ਕਲੀਅਰ ਹੈ? ਜਿਹਦੇ ਵਿੱਚ ਕਰਮ ਨਹੀਂ ਹੁੰਦਾ ਅਕਰਮਕ, ਜਿਹਦੇ ਵਿੱਚ ਕਰਮ ਹੁੰਦਾ ਹੈ ਉਹਨੂੰ ਆਪਾਂ ਕਹਾਂਗੇ ਸਕਰਮਕ ਕਿਰਿਆ। ਤਾਂ ਆਪਸ਼ਨ ਨੰਬਰ ਫਸਟ ਇਸ ਦਾ ਸਹੀ ਆਨਸਰ ਹੈ। ਕੁਐਸਚਨ ਨੰਬਰ ਸੋਲਾਂ ਆਪਣੇ ਕੋਲ, ਜਿਹੜਾ ਸ਼ਬਦ ਵਾਕ ਵਿੱਚ ਦੋ ਸ਼ਬਦਾਂ ਜਾਂ ਵਾਕੰਸ਼ਾਂ ਨੂੰ ਆਪਸ ਵਿੱਚ ਜੋੜੇ ਉਸ ਨੂੰ ਕੀ ਕਹਿੰਦੇ ਹਨ? ਜਿਹੜਾ ਸ਼ਬਦ ਵਾਕ ਵਿੱਚ ਦੋ ਸ਼ਬਦਾਂ ਵਾਕੰਸ਼ਾਂ ਨੂੰ ਆਪਸ ਵਿੱਚ ਜੋੜਨ ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਆਪਸ਼ਨ ਤੁਹਾਡੇ ਸਾਹਮਣੇ ਨੇ, ਸੰਬੰਧਕ, ਯੋਜਕ, ਉਪਰੋਕਤ ਦੋਨੋਂ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕੀ ਹੋ ਸਕਦਾ ਜੀ ਇਹਦਾ ਸਹੀ ਆਨਸਰ? ਤਾਂ ਇਹਦਾ ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਯੋਜਕ, ਠੀਕ ਹੈ। ਜਦੋਂ ਜੇ ਕੋਈ ਵੀ ਜਿਹੜਾ ਸ਼ਬਦ ਹੈ ਜਿਹੜਾ ਵਾਕ ਵਿੱਚ ਸ਼ਬਦਾਂ ਨੂੰ ਜੋੜੇ, ਵਾਕੰਸ਼ਾਂ ਨੂੰ ਜੋੜੇ, ਉਹਨੂੰ ਆਪਾਂ ਕੀ ਕਹਾਂਗੇ? ਯੋਜਕ ਕਹਾਂਗੇ, ਠੀਕ ਹੈ। ਆਪਸ਼ਨ ਨੰਬਰ ਸੈਕਿੰਡ ਇਸ ਦਾ ਸਹੀ ਆਨਸਰ ਹੈ, ਯੋਜਕ। ਸੰਬੰਧਕ ਕੀ ਹੁੰਦਾ? ਜਿਹੜਾ ਕਿ ਸੰਬੰਧ ਕਰਦਾ, ਜੋੜਦਾ ਹੈ, ਠੀਕ ਹੈ। ਅੱਗੇ ਵਧਦੇ ਹਾਂ ਆਪਣੇ ਕੋਲ ਕੁਐਸਚਨ ਨੰਬਰ ਸਤਾਰਵਾਂ, ਗੁਰਮੁਖੀ ਲਿਪੀ ਦੇ ਵਰਣਾਂ ਨੂੰ ਕਿੰਨਿਆਂ ਭਾਗਾਂ ਵਿੱਚ ਵੰਡਿਆ ਗਿਆ ਹੈ? Very very important question. ਇੱਕ ਮੈਂ ਤੁਹਾਨੂੰ ਦੱਸ ਦੇਵਾਂ ਕਿ ਆਪਣਾ ਦੇਖੋ ਦੋ ਪਾਰਟ ਦੇ ਵਿੱਚ ਸਿਲੇਬਸ ਡਿਵਾਈਡ ਹੈ, ਹੈ ਨਾ। ਇੱਕ ਹੈਗਾ Punjabi grammar, ਇੱਕ ਹੈਗਾ ਪੰਜਾਬੀ ਸਾਹਿਤ। ਪੰਜਾਬੀ ਸਾਹਿਤ ਆਪਣਾ ਸਾਰਾ ਕੰਪਲੀਟ ਹੋ ਚੁੱਕਿਆ ਹੈ ਅਤੇ Punjabi grammar ਦੀ ਹੁਣ ਜਿਹੜੀ ਇਸ ਤੋਂ ਬਾਅਦ ਵੀਡੀਓ ਆਏਗੀ ਨਾ, ਉਹ ਆਏਗੀ ਜੀ ਗੁਰਮੁਖੀ ਲਿਪੀ 'ਤੇ, ਠੀਕ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਪਹਿਲਾ ਚੈਪਟਰ ਦਾ ਹੈਗਾ ਭਾਸ਼ਾ ਅਤੇ ਉਪਭਾਸ਼ਾ, ਉਹ ਆਪਾਂ ਕਰ ਚੁੱਕੇ ਹਾਂ। ਦੂਜਾ ਹੈਗਾ ਗੁਰਮੁਖੀ ਲਿਪੀ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਰਾਂਗੇ।
ਗੁਰਮੁਖੀ ਲਿਪੀ ਦਾ ਨਿਕਾਸ ਕਿੱਥੋਂ ਹੋਇਆ, ਕਿਵੇਂ ਵਿਕਾਸ ਹੋਇਆ, ਕਿਵੇਂ ਪੈਦਾ ਹੋਈ, ਕੀ ਇਤਿਹਾਸ ਰਿਹਾ, ਕਿਹੜੇ ਕਿਹੜੇ ਅੱਖਰ ਕਦੋਂ ਕਦੋਂ ਬਣੇ, ਤਾਂ ਉਹ ਸਾਰਾ ਆਪਾਂ ਇੱਕ ਡਿਟੇਲਡ ਵੀਡੀਓ ਦੇ ਵਿੱਚ ਜਿਹੜੀ ਸਾਰਾ ਚੈਪਟਰ ਆਪਾਂ ਨੇ ਕਵਰ ਕਰ ਲੈਣਾ ਹੈ, ਠੀਕ ਹੈ। ਤਾਂ ਉਹ ਵੀਡੀਓ ਤੁਹਾਨੂੰ ਇਸ ਤੋਂ ਬਾਅਦ ਜਿਹੜੀ ਹੈ ਨੈਕਸਟ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਜੇਗੀ। ਕਲੀਅਰ ਹੈ? ਤਾਂ ਉਸੇ ਦਾ ਹੀ ਕੁਐਸਚਨ ਹੈ ਇਹ, ਗੁਰਮੁਖੀ ਲਿਪੀ ਦੇ ਵਰਣਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਇਹ ਕੁਐਸਚਨ ਵੈਸੇ ਮੈਂ ਮੈਰਾਥਨ ਕਲਾਸ ਦੇ ਵਿੱਚ ਕਰਾਇਆ ਹੋਇਆ ਵਿਆਕਰਨ ਦੀ ਜਿਹੜੀ ਆਪਾਂ ਨੇ ਕਰੀ ਸੀਗੀ। ਆਪਸ਼ਨ ਤੁਹਾਡੇ ਸਾਹਮਣੇ ਨੇ ਪੰਜ, ਦੋ, ਚਾਰ, ਅੱਠ। ਤਾਂ ਕਿਹੜਾ ਹੋ ਸਕਦਾ ਜੀ ਇਹਦਾ ਸਹੀ ਆਨਸਰ? ਤਾਂ ਇਹਦਾ ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਇਹਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ, ਸਵਰ ਅਤੇ ਵਿਅੰਜਨ, ਠੀਕ ਹੈ। ਜੇ ਆਪਾਂ ਪੁੱਛੇ ਜਾਣ ਕਿ ਗੁਰਮੁਖੀ ਵਰਣਮਾਲਾ ਦੇ ਵਰਗ ਕਿੰਨੇ ਨੇ, ਤਾਂ ਫਿਰ ਉਹ ਹੋਊਗਾ ਕ ਵਰਗ, ਚ ਵਰਗ, ਟ ਵਰਗ, ਇੱਦਾਂ ਸਾਰੇ ਵਰਗ ਹੋਣਗੇ, ਠੀਕ ਹੈ। ਲੇਕਿਨ ਇਹਨਾਂ ਨੇ ਪੁੱਛਿਆ ਵੀ ਗੁਰਮੁਖੀ ਲਿਪੀ ਦੇ ਵਰਣਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਅੱਖਰਾਂ ਨੂੰ, ਠੀਕ ਹੈ। ਤਾਂ ਉਹ ਦੋ ਭਾਗਾਂ ਦੇ ਵਿੱਚ ਵੰਡਦੇ ਆ, ਇੱਕ ਸਵਰ ਹੋ ਗਿਆ, ਇੱਕ ਆਪਣਾ ਵਿਅੰਜਨ ਹੋ ਗਿਆ। ਤਾਂ ਆਪਸ਼ਨ ਨੰਬਰ ਸੈਕਿੰਡ ਇਸ ਦਾ ਸਹੀ ਆਨਸਰ ਹੈ। ਕਲੀਅਰ ਹੈ? ਤੇ ਗੁਰਮੁਖੀ ਲਿਪੀ ਗੁਰੂ ਗੁਰਮੁਖੀ ਵਰਣਮਾਲਾ ਦੇ ਕਿੰਨੇ ਵਰਗ ਨੇ ਟੋਟਲ, ਕ ਵਰਗ, ਚ ਵਰਗ ਕਿੰਨੇ ਨੇ ਟੋਟਲ, ਇਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖਣਾ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿੰਨੇ ਵਰਗ ਨੇ, ਠੀਕ ਹੈ। ਉਹ ਤੁਸੀਂ ਆਨਸਰ ਕਮੈਂਟਸ ਦੇ ਵਿੱਚ ਲਿਖਿਓ। ਕੁਐਸਚਨ ਨੰਬਰ ਅਠਾਰਵਾਂ ਆਪਣੇ ਕੋਲ, ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦਾ ਪਿਛਲਾ ਹਿੱਸਾ ਕੋਮਲ ਤਾਲੂ ਨੂੰ ਛੂਹੇ, ਉਹ ਕਿਹੜੇ ਵਿਅੰਜਨ ਹੁੰਦੇ ਹਨ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ। ਜਿਨ੍ਹਾਂ ਧੁਨੀਆਂ ਨੂੰ ਬੋਲਦੇ ਸਮੇਂ ਆਪਣੀ ਜੀਭ ਦਾ ਪਿਛਲਾ ਹਿੱਸਾ ਕੋਮਲ ਤਾਲੂ ਨੂੰ ਟੱਚ ਕਰੇ, ਉਹ ਕਿਹੜੇ ਵਿਅੰਜਨ ਹੁੰਦੇ ਨੇ? ਕੰਠੀ ਵਿਅੰਜਨ, ਤਾਲਵੀ ਵਿਅੰਜਨ, ਸਵਰਯੰਤਰੀ ਜਾਂ ਫਿਰ ਡੱਕਵੇਂ ਵਿਅੰਜਨ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਤਾਂ ਕੀ ਹੋ ਸਕਦਾ ਜੀ ਇਹਦਾ ਸਹੀ ਆਨਸਰ? ਪਿਛਲਾ ਹਿੱਸਾ ਕਿਹਾ ਉਹਨਾਂ ਨੇ, ਜੀਭ ਦਾ ਪਿਛਲਾ ਹਿੱਸਾ ਕੋਮਲ ਤਾਲੂ ਨੂੰ, ਕੰਠੀ ਹੋਊਗੀ, ਤਾਲਵੀ ਹੋਊਗੀ, ਸਵਰਯੰਤਰੀ ਜਾਂ ਫਿਰ ਡੱਕਵੇਂ ਵਿਅੰਜਨ। ਤਾਂ ਇਹਦਾ ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਕੰਠੀ ਵਿਅੰਜਨ, ਠੀਕ ਹੈ। ਜਦੋਂ ਆਪਣੀ ਜੀਭ ਦਾ ਪਿਛਲਾ ਹਿੱਸਾ ਕੋਮਲ ਤਾਲੂ ਨੂੰ ਟੱਚ ਕਰਦਾ ਹੈ ਤਾਂ ਉਹ ਕਿਹੜੇ ਵਿਅੰਜਨ ਹੁੰਦੇ ਨੇ? ਕੰਠੀ ਵਿਅੰਜਨ। ਕੰਠੀ ਵਿਅੰਜਨ ਕਿਹੜੇ ਹੁੰਦੇ ਨੇ? ਕੱਕਾ, ਖੱਖਾ, ਗੱਗਾ, ਘੱਗਾ, ਅੰਗਾ, ਯਾਨੀ ਕੱਕੇ ਵਾਲੀ ਸਾਰੀ ਲਾਈਨ, ਕ ਵਰਗ, ਠੀਕ ਹੈ। ਤਾਂ ਇਹਦਾ ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ। ਵੱਧਦੇ ਉੱਨੀ ਨੰਬਰ ਕੁਐਸਚਨ ਵੱਲ। ਉੱਨੀ ਨੰਬਰ ਕੁਐਸਚਨ ਹੈ, ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦਾ ਅਗਲਾ ਹਿੱਸਾ। ਹੁਣ ਦੇਖੋ ਇੱਥੇ ਕੀ ਪੁੱਛਿਆ ਸੀ, ਇੱਥੇ ਪੁੱਛਿਆ ਸੀ ਜੀਭ ਦਾ ਪਿਛਲਾ ਹਿੱਸਾ ਕੋਮਲ ਤਾਲੂ ਨੂੰ ਛੂਏ, ਉਹ ਕੰਠੀ ਸੀ। ਹੁਣ ਪੁੱਛਿਆ ਜੀਭ ਦਾ ਅਗਲਾ ਹਿੱਸਾ, ਸੋਰੀ ਆ ਦੇਖੋ ਧਿਆਨ ਨਾਲ, ਇਹਨਾਂ ਨੇ ਪੁੱਛਿਆ ਜੀਭ ਦਾ ਪਿਛਲਾ ਹਿੱਸਾ ਕੋਮਲ ਤਾਲੂ ਨੂੰ ਛੂਏ ਤਾਂ ਉਹ ਤਾਂ ਕੰਠੀ ਵਿਅੰਜਨ ਹੈ। ਹੁਣ ਪੁੱਛਿਆ ਵੀ ਜੀਭ ਦਾ ਅਗਲਾ ਹਿੱਸਾ ਛੂਏ ਤਾਂ ਉਹ ਕਿਹੜੇ ਵਿਅੰਜਨ ਹੋਣਗੇ? ਦੋਨਾਂ ਦੇ ਵਿੱਚ ਫਰਕ ਹੈ, ਤੁਸੀਂ ਇੱਥੇ ਦੋਨੋਂ ਇਕੱਠੇ ਦੇਖ ਸਕਦੇ ਹੋ। ਦੇਖੋ ਇੱਥੇ ਇਹਨਾਂ ਨੇ ਪਿਛਲਾ ਹਿੱਸਾ ਪੁੱਛਿਆ ਸੀ, ਇੱਥੇ ਹੁਣ ਇਹ ਅਗਲਾ ਹਿੱਸਾ ਪੁੱਛ ਰਹੇ ਨੇ, ਠੀਕ ਹੈ। ਪਿਛਲਾ ਹਿੱਸਾ ਛੂਏਗਾ ਤਾਂ ਕੰਠੀ ਵਿਅੰਜਨ ਹੈ ਤੇ ਅਗਲਾ ਹਿੱਸਾ ਛੂਏਗਾ ਤਾਂ ਫਿਰ ਕਿਹੜੇ ਵਿਅੰਜਨ ਹੋਣਗੇ ਜੀ? ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ। ਜੀਭ ਦਾ ਅਗਲਾ ਹਿੱਸਾ ਕੋਮਲ ਤਾਲੂ ਨੂੰ ਛੂਏ, ਕੰਠੀ, ਕੰਠੀ ਤਾਂ ਦੇਖੋ ਹੋ ਨਹੀਂ ਸਕਦਾ, ਇਹ ਤਾਂ ਆਪਾਂ ਨੇ ਪਹਿਲਾਂ ਹੀ ਪੜ੍ਹ ਲਿਆ ਉੱਪਰ। ਬਚੇ ਤਿੰਨ, ਕਿਹੜਾ ਹੋ ਸਕਦਾ ਇਹਦਾ ਰਾਈਟ ਆਨਸਰ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਣੇ ਕੋਲ ਤਾਲਵੀ ਵਿਅੰਜਨ। ਕਿਹੜੇ ਵਿਅੰਜਨ ਨੇ ਜੀ? ਤਾਲਵੀ।
ਠੀਕ ਹੈ, ਜਦੋਂ ਜੀਭ ਦਾ ਅਗਲਾ ਹਿੱਸਾ ਕੋਮਲ ਤਾਲੂ ਨੂੰ ਛੂਏ, ਠੀਕ ਹੈ। ਤੇ ਤਾਲਵੀ ਦੇ ਵਿੱਚ ਕਿਹੜੇ ਆਉਂਦੇ ਨੇ? ਚੱਚਾ, ਛੱਛਾ, ਜੱਜਾ, ਝੱਜਾ, ਅਈਆਂ, ਯਾਨੀ ਚ ਵਰਗ ਆਉਂਦਾ ਆਪਣੇ ਕੋਲ, ਠੀਕ ਹੈ। ਤਾਂ ਇਹਦਾ ਸਹੀ ਆਨਸਰ ਹੈ ਜੀ option number second. Last question ਹੈ ਜੀ ਹੁਣ ਆਪਣਾ ਇਸ ਵੀਡੀਓ ਦੇ ਵਿੱਚ, ਠੀਕ ਹੈ। ਆਪਣੇ ਵੀਹ ਕੁਐਸਚਨ ਸੀਗੇ, ਵੀਹ ਦੇ ਵਿੱਚੋਂ ਤੁਹਾਡੇ ਕਿੰਨੇ ਕੁਐਸਚਨ ਸਹੀ ਹੋਏ ਨੇ, ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ ਹੈ। ਤੇ ਇਹ ਪੂਰਾ ਪੀਡੀਐਫ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਕਰਵਾ ਦੇਵਾਂਗੀ, ਤੁਸੀਂ ਉੱਥੇ ਜਾ ਕੇ ਇਹਨੂੰ ਡਾਊਨਲੋਡ ਕਰਕੇ ਜਿਹੜਾ ਪੜ੍ਹ ਸਕਦੇ ਹੋ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਜਿਹੜੇ ਨੇ ਮਿਲਦੇ ਰਹਿਣ। ਕਲੀਅਰ ਹੈ? ਤਾਂ ਲਾਸਟ ਕੁਐਸਚਨ ਦੇਖਦੇ ਹਾਂ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦਾ ਅਗਲਾ ਨੋਕ ਵਾਲਾ ਹਿੱਸਾ ਉਲਟਾ ਹੋ ਕੇ ਕੋਮਲ ਤਾਲੂ ਨੂੰ ਛੂਏ। ਹੁਣ ਇਹਨਾਂ ਨੇ ਪੁੱਛਿਆ ਉਲਟਾ ਹੋ ਕੇ। ਇੱਕ ਟ੍ਰਿਕ ਯਾਦ ਰੱਖਿਓ ਵੀ ਜਿੱਥੇ ਵੀ ਉਲਟਾ ਵਰਡ ਆ ਗਿਆ, ਉੱਥੇ ਮੈਂ ਤੁਹਾਨੂੰ ਅੱਗੇ ਸਮਝਾਵਾਂਗੀ ਕਿ ਉਹ ਕਿਹੜਾ ਵਿਅੰਜਨ ਹੁੰਦਾ ਹੈ, ਠੀਕ ਹੈ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦਾ ਅਗਲਾ ਨੋਕ ਵਾਲਾ ਹਿੱਸਾ ਉਲਟਾ ਹੋ ਕੇ ਕੋਮਲ ਤਾਲੂ ਨੂੰ ਛੂਏ, ਉਹ ਕਿਹੜੇ ਵਿਅੰਜਨ ਹੁੰਦੇ ਨੇ? ਕੰਠੀ, ਤਾਲਵੀ। ਹੁਣ ਦੇਖੋ, ਕੰਠੀ ਵੀ ਨਹੀਂ ਹੋ ਸਕਦੇ, ਤਾਲਵੀ ਵੀ ਨਹੀਂ ਹੋ ਸਕਦੇ, ਬਚੇ ਕਿੰਨੇ? ਦੋ, ਉਲਟ ਜੀਭੀ ਤੇ ਡੱਕਵੇਂ ਵਿਅੰਜਨ। ਤਾਂ ਇਹਦਾ ਸਹੀ ਆਨਸਰ ਹੈ ਜੀ ਆਪਣੇ ਕੋਲ ਉਲਟ ਜੀਭੀ ਵਿਅੰਜਨ ਕਿਹੜਾ ਹੈ ਜੀ? ਇੱਥੇ ਤੁਸੀਂ ਕੁਐਸਚਨ ਠੀਕ ਕਰ ਲਿਓ ਜੀ, ਆਨਸਰ ਸੋਰੀ, ਜਿਹੜਾ ਥਰਡ ਆਪਸ਼ਨ ਹੈ ਇੱਥੇ ਸਹੀ ਹੈ, ਇੱਥੇ ਦੋ ਲਿਖਿਆ ਗਿਆ, ਇੱਥੇ ਥ੍ਰੀ ਕਰ ਲਿਓ, ਠੀਕ ਹੈ। ਤਾਂ ਉਲਟ ਜੀਭੀ, ਇੱਥੇ ਇੱਕ ਟ੍ਰਿਕ ਯਾਦ ਰੱਖੋ, ਜਿੱਥੇ ਵੀ ਆਪਾਂ ਨੂੰ ਉਲਟਾ ਵਰਡ ਦਿਖ ਗਿਆ, ਉਲਟਾ ਹੋ ਕੇ ਕੋਈ ਚੀਜ਼ ਬੋਲੇ, ਤਾਂ ਹਮੇਸ਼ਾ ਉਲਟ ਜੀਭੀ ਹੋਊਗਾ। ਜਿਵੇਂ ਟੈਂਕਾ, ਠੱਠਾ, ਡੱਡਾ, ਤੁਸੀਂ ਇਹਨੂੰ ਬੋਲ ਕੇ ਦੇਖੋ, ਤੁਹਾਡੀ ਜੀਭ ਤੁਹਾਨੂੰ ਉਲਟੀ ਹੋਈ ਮਹਿਸੂਸ ਹੁੰਦੀ ਹੋਊਗੀ, ਠੀਕ ਹੈ। ਤਾਂ ਇਹਦਾ ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਟ ਵਰਗ ਸਾਰਾ, ਠੀਕ ਹੈ। ਜਦੋਂ ਜੀਭ ਦਾ ਅਗਲਾ ਹਿੱਸਾ ਜਿਹੜਾ ਉਲਟਾ ਹੋ ਕੇ ਕੋਮਲ ਤਾਲੂ ਨੂੰ ਛੂੰਹਦਾ ਹੈ, ਤਾਂ ਇਹਦਾ ਸਹੀ ਆਨਸਰ ਹੈ, ਠੀਕ ਹੈ। ਤਾਂ ਇਹ ਹੈਗੇ ਸੀ ਆਪਣੇ ਵੀਹ ਦੇ ਵੀਹ ਕੁਐਸਚਨ। ਮੇਰੇ ਨਾਲ ਜੁੜਨ ਦੇ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ ਜੀ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਟੈਲੀਗ੍ਰਾਮ ਗਰੁੱਪ ਨਾਲ ਜਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਵੀਹ ਦੇ ਵੀਹ ਨੰਬਰਾਂ ਦੇ ਵਿੱਚੋਂ ਤੁਹਾਡੇ ਕਿੰਨੇ ਕੁਐਸਚਨ ਸਹੀ ਹੋਏ ਨੇ ਜੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ। ਤੇ ਗੁਰਮੁਖੀ ਵਰਣਮਾਲਾ ਦੇ ਕਿੰਨੇ ਵਰਗ ਨੇ, ਉਹ ਵੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਹੈ, ਠੀਕ ਹੈ। ਤਾਂ ਇਹ ਦੋ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਮੈਂਸ਼ਨ ਕਰਿਓ। ਤਾਂ ਜਲਦੀ ਹਾਜ਼ਰ ਹੋਵਾਂਗੇ ਆਪਾਂ ਨੈਕਸਟ ਵੀਡੀਓ ਲੈ ਕੇ, ਠੀਕ ਹੈ। ਬਾਕੀ ਜੇਕਰ ਕਿਸੇ ਕੁਐਸਚਨ ਨੂੰ ਲੈ ਕੇ ਡਾਊਟ ਜਾਂ ਕੋਈ ਵੀ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.